ਘਰ ਤੋਂ ਬਾਹਰ ਅਜੇ ਟੈਕਸੀ ਆ ਕੇ ਰੁਕੀ ਹੀ ਸੀ ਕਿ ਸ਼ਰਨ ਨੇ ਬਾਹਰ ਨਜ਼ਰ ਘੁਮਾ ਕੇ ਵੇਖਿਆ ਤਾਂ ਨਿੰਦਰ ਕੌਰ ਟੈਕਸੀ 'ਚੋਂ ਬਾਹਰ ਨਿਕਲ ਕੇ ਇੰਤਜ਼ਾਰ ਕਰ ਰਹੀ ਸੀ ਕਿ ਘਰੋਂ ਕੋਈ ਤਾਂ ਉਸ ਨੂੰ ਲੈਣ ਆਵੇਗਾ ਹੀ। ਪਰ ਘਰ ਵਿੱਚ ਨਿੰਦਰ ਦਾ ਬੇਟਾ ਕੁਲਦੀਪ ਤੇ ਨੂੰਹ ਸ਼ਰਨ ਮੌਜੂਦ ਸਨ। ਉਹਨਾਂ ਦੋਵਾਂ ਵਿੱਚੋਂ ਕਿਸੇ ਨੇ ਵੀ ਬਾਹਰ ਆਉਣਾ ਜ਼ਰੂਰੀ ਨਾ ਸਮਝਿਆ। ਇੰਨੇ ਨੂੰ ਕੁਲਦੀਪ ਨੇ ਸ਼ਰਨ ਨੂੰ ਪੁੱਛਿਆ ਕਿ ਕੌਣ ਹੈ ਸ਼ਰਨ? ਸ਼ਰਨ ਕਹਿੰਦੀ, ਹੋਰ ਕੌਣ ਹੋਣਾ, ਤੇਰੀ ਮਾਂ ਹੈ। ਇੰਨਾ ਕਹਿ ਕੇ ਉਹ ਦਰਵਾਜ਼ਾ ਖੁੱਲ੍ਹਾ ਛੱਡ ਕੇ ਵਾਪਸ ਆਪਣੇ ਕੰਮ ਵਿੱਚ ਲੱਗ ਗਈ। ਦੂਜੇ ਪਾਸੇ ਕੁਲਦੀਪ ਨੇ ਵੀ ਕੁਝ ਜ਼ਿਆਦਾ ਧਿਆਨ ਨਾ ਦਿੱਤਾ ਤੇ ਉਹ ਆਪਣਾ ਆਈ ਪੀ ਐਲ ਮੈਚ ਵੇਖਣ ਵਿੱਚ ਹੀ ਲੱਗਾ ਰਿਹਾ, ਜਿਸ ਲਈ ਅੱਜ ਉਸਨੇ ਸਪੈਸ਼ਲ ਛੁੱਟੀ ਕੀਤੀ ਸੀ। ਕੁਝ ਦੇਰ ਤੱਕ ਨਿੰਦਰ ਕੌਰ ਬਾਹਰ ਹੀ ਇੰਤਜ਼ਾਰ ਕਰਦੀ ਰਹੀ, ਪਰ ਟੈਕਸੀ ਵਾਲੇ ਨੇ ਤਾਂ ਜਾਣਾ ਹੀ ਸੀ। ਉਸਨੇ ਨਿੰਦਰ ਕੌਰ ਨੂੰ ਕਿਹਾ, ਟੈਕਸੀ ਵਾਲੇ ਨੂੰ ਕਹਿ ਕੇ ਆਪਣਾ ਸਮਾਨ ਦਰਵਾਜ਼ੇ ਅੱਗੇ ਰਖਵਾ ਲਿਆ। ਉਸ ਨੂੰ ਪੈਸੇ ਦੇ ਕੇ ਘਰੇ ਆ ਗਈ। ਨਿੰਦਰ ਕੌਰ ਪਹਿਲਾਂ ਨਾਲੋਂ ਕਾਫੀ ਕਮਜ਼ੋਰ ਹੋ ਚੁੱਕੀ ਸੀ। ਜਿਵੇਂ ਜਿਵੇਂ ਕਦਮ ਚੁੱਕਦੀ ਘਰ ਵਿੱਚ ਗਈ ਤੇ ਨਿੰਦਰ ਕੌਰ ਨੇ ਕੁਲਦੀਪ ਤੇ ਸ਼ਰਨ ਦੋਵਾਂ ਵੱਲ ਵੇਖਿਆ, ਲੇਕਿਨ ਦੋਵਾਂ ਨੇ ਹੀ ਉਸ ਵੱਲ ਨਜ਼ਰ ਨਾ ਚੁੱਕੀ। ਦੋਵਾਂ ਦੀ ਬੇਰੁਖੀ ਵੇਖ ਕੇ ਨਿੰਦਰ ਕੌਰ ਦਾ ਦਿਲ ਬਹੁਤ ਦੁਖੀ ਹੋਇਆ ਤੇ ਅੰਦਰੇ ਅੰਦਰ ਰੋਣ ਲੱਗ ਪਈ। ਲੜਖੜਾਉਂਦੀ ਹੋਈ ਆਪਣੇ ਕਮਰੇ ਵੱਲ ਜਾਣ ਲੱਗੀ ਤੇ ਇੰਨੇ ਵਿੱਚ ਸ਼ਰਨ ਬੋਲੀ ਕਿ ਉੱਧਰ ਨੂੰ ਕਿੱਥੇ ਚੱਲੀ ਏ ਮਾਤਾ, ਹੁਣ ਉਹ ਤੇਰਾ ਕਮਰਾ ਨਹੀਂ ਰਿਹਾ। ਤੇਰਾ ਸਮਾਨ ਚੁੱਕ ਕੇ ਸਟੋਰ ਰੂਮ ਵਿੱਚ ਰਖਵਾ ਦਿੱਤਾ। ਤੇ ਉਹ ਇੱਕ ਪਲ ਲਈ ਰੁਕ ਕੇ ਸ਼ਰਨ ਦੇ ਮੂੰਹ ਵੱਲ ਵੇਖਣ ਵੇਖਦੀ ਰਹਿ ਗਈ, ਪਰ ਕੁਝ ਨਾ ਬੋਲ ਸਕੀ ਤੇ ਅੱਖਾਂ ਵਿੱਚੋਂ ਹੰਝੂ ਕਿਰਨ ਲੱਗ ਪਏ। ਸ਼ਰਨ ਨੇ ਹੌਲੀ ਜਿਹੀ ਕੁਲਦੀਪ ਨੂੰ ਹੱਥ ਨਾਲ ਚੂੰਢੀ ਵੱਢ ਕੇ ਇਸ਼ਾਰੇ ਨਾਲ ਮਾਂ ਨੂੰ ਸਮਝਾਉਣ ਲਈ ਕਿਹਾ। ਉਦੋਂ ਹੀ ਕੁਲਦੀਪ ਨੇ ਆਪਣੀ ਮਾਂ ਵੱਲ ਵੇਖਦਿਆਂ ਬੜੀ ਬੇਫਿਕਰੀ ਨਾਲ ਕਿਹਾ ਕਿ ਹੁਣ ਤੈਨੂੰ ਵੱਡੇ ਕਮਰੇ ਦੀ ਕੀ ਜ਼ਰੂਰਤ ਹੈ? ਪਹਿਲਾਂ ਤਾਂ ਪਿਤਾ ਜੀ ਹੁੰਦੇ ਸੀ, ਪਰ ਹੁਣ ਤਾਂ ਉਹ ਵੀ ਨਹੀਂ ਰਹੇ। ਵੈਸੇ ਵੀ ਤੇਰਾ ਪੋਤਰਾ ਪੋਤਰੀ ਆਉਣ ਵਾਲਾ ਹੈ, ਹੁਣ ਵੱਡੇ ਕਮਰੇ ਦੀ ਸਾਨੂੰ ਜ਼ਿਆਦਾ ਜ਼ਰੂਰਤ ਹੈ, ਇਸ ਲਈ ਤੇਰਾ ਸਮਾਨ ਚੁੱਕ ਕੇ ਸਟੋਰ ਰੂਮ ਵਿੱਚ ਰਖਵਾ ਦਿੱਤਾ। ਵੈਸੇ ਤਾਂ ਵੱਡਾ ਕਮਰਾ ਘਰ ਦੇ ਮੁਖੀ ਦਾ ਹੀ ਹੁੰਦਾ ਹੈ, ਪਰ ਹੁਣ ਪਾਪਾ ਦੇ ਜਾਣ ਤੋਂ ਬਾਅਦ ਘਰ ਦਾ ਮੁਖੀ ਮੈਂ ਹੀ ਹਾਂ। ਉਹ ਕਹਿੰਦੀ, ਕੀ ਪੁੱਤ? ਨਿੰਦਰ ਕੌਰ ਦੇ ਮੂੰਹੋਂ ਇੰਨਾ ਹੀ ਨਿਕਲਿਆ ਤਾਂ ਕੁਲਦੀਪ ਕਹਿੰਦਾ, ਹੋਰ ਨਹੀਂ ਤਾਂ ਕੀ, ਜੇਕਰ ਘਰ ਦੇ ਖਰਚੇ ਮੈਂ ਕਰਾਂਗਾ ਤਾਂ ਮੁਖੀਆ ਵੀ ਤਾਂ ਮੈਂ ਹੀ ਹੋਇਆ, ਇਸ ਲਈ ਹੁਣ ਸਾਰਿਆਂ ਨੂੰ ਮੇਰੀ ਹੀ ਗੱਲ ਮੰਨਣੀ ਪਵੇਗੀ। ਇਹ ਸਭ ਸੁਣ ਕੇ ਨਿੰਦਰ ਕੌਰ ਦੀਆਂ ਅੱਖਾਂ ਵਿੱਚੋਂ ਅਜੇ ਵੀ ਹੰਝੂ ਡਿੱਗ ਰਹੇ ਸਨ, ਉਸ ਨੇ ਸਟੋਰ ਰੂਮ ਦੇ ਨਾਲ ਬਣੇ ਛੋਟੇ ਕਮਰੇ ਵੱਲ ਵੇਖਿਆ ਤਾਂ ਕੁਲਦੀਪ ਬੋਲਿਆ ਕਿ ਸ਼ਰਨ ਦੀ ਡਿਲੀਵਰੀ ਲਈ ਉਸ ਦੀ ਭੈਣ ਆ ਰਹੀ ਹੈ। ਉਸ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਇਸ ਲਈ ਉਹ ਛੋਟਾ ਕਮਰਾ ਉਸ ਲਈ ਰੱਖਿਆ ਹੈ ਤੇ ਡਰਾਇੰਗ ਰੂਮ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਕਿ ਗੈਸਟ ਆਉਂਦੇ ਜਾਂਦੇ ਰਹਿੰਦੇ ਹਨ। ਕੱਲ੍ਹ ਨੂੰ ਜੇਕਰ ਕੋਈ ਬੱਚਾ ਹੁੰਦਾ ਹੈ ਤਾਂ ਕੋਈ ਪ੍ਰੋਗਰਾਮ ਕਰਾਂਗੇ, ਕੋਈ ਵੀ ਮਹਿਮਾਨ ਆਏਗਾ ਤਾਂ ਉਹਨਾਂ ਦੇ ਬੈਠਣ ਉੱਠਣ ਦਾ ਵੀ ਇੰਤਜ਼ਾਮ ਕਰਨਾ ਪਏਗਾ, ਇਸ ਲਈ ਡਰਾਇੰਗ ਰੂਮ ਨੂੰ ਸਾਫ਼ ਸੁਥਰਾ ਕਰਕੇ ਰੱਖਿਆ ਹੈ। ਕੁਲਦੀਪ ਦੀਆਂ ਗੱਲਾਂ ਸੁਣ ਕੇ ਨਿੰਦਰ ਕੌਰ ਦੇ ਪੈਰਾਂ ਨੂੰ ਜਿਵੇਂ ਕਿਸੇ ਨੇ ਜੰਜੀਰਾਂ ਨਾਲ ਬੰਨ੍ਹ ਦਿੱਤਾ ਹੋਵੇ। ਉਸ ਦੇ ਕਦਮ ਸਟੋਰ ਰੂਮ ਵੱਲ ਵਧ ਹੀ ਨਹੀਂ ਰਹੇ ਸਨ। ਬੜੀ ਮੁਸ਼ਕਿਲ ਨਾਲ ਉਸ ਨੇ ਇੱਕ ਕਦਮ ਸਟੋਰ ਰੂਮ ਵੱਲ ਵਧਾਇਆ ਤਾਂ ਕੁਲਦੀਪ ਕਹਿੰਦਾ ਕਿ ਮਾਂ, ਆਪਦਾ ਸਮਾਨ ਤਾਂ ਲੈ ਕੇ ਜਾ ਤੇ ਦਰਵਾਜ਼ਾ ਵੀ ਬੰਦ ਕਰ ਦੇਈਂ, ਜੇਕਰ ਕੁਝ ਖਾਣਾ ਪੀਣਾ ਹੋਇਆ ਤਾਂ ਰਸੋਈ ਵਿੱਚੋਂ ਲੈ ਲਈਂ। ਨਿੰਦਰ ਕੌਰ ਹੌਲੀ-ਹੌਲੀ ਬੜੀ ਮੁਸ਼ਕਿਲ ਨਾਲ ਦਰਵਾਜ਼ੇ ਕੋਲ ਆਈ, ਆਪਣੇ ਸਮਾਨ ਨੂੰ ਘਸੀਟਦਿਆਂ ਹੋਇਆਂ ਸਟੋਰ ਰੂਮ ਵਿੱਚ ਲੈ ਗਈ। ਉੱਥੇ ਜਾ ਕੇ ਵੇਖਿਆ ਤਾਂ ਇੱਕ ਛੋਟਾ ਜਿਹਾ ਮੰਜਾ ਪਿਆ ਹੋਇਆ ਸੀ ਤੇ ਉਸ ਦੇ ਵਿਆਹ ਵਾਲਾ ਪੁਰਾਣਾ ਸੰਦੂਕ ਵੀ ਉੱਥੇ ਹੀ ਰੱਖ ਦਿੱਤਾ ਗਿਆ ਸੀ। ਨਾਲ ਹੀ ਇੱਕ ਛੋਟਾ ਜਿਹਾ ਟੁੱਟਾ ਜਿਹਾ ਮੇਜ਼, ਜਿਸ ਨੂੰ ਨਿੰਦਰ ਕੌਰ ਨੇ ਕਈ ਵਾਰ ਵੇਚਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੇ ਪਤੀ ਸੁਰਿੰਦਰ ਨੇ ਉਸ ਨੂੰ ਵੇਚਣ ਨਹੀਂ ਦਿੱਤਾ। ਕਹਿੰਦੇ ਸਨ ਕਿ ਇਹ ਕਿਹੜਾ ਖਰਾਬ ਹੋਇਆ, ਕੀ ਪਤਾ ਕਦੋਂ ਕੰਮ ਆ ਜਾਵੇ। ਪਰ ਇਹ ਨਹੀਂ ਪਤਾ ਸੀ ਕਿ ਇਹ ਮੇਜ਼ ਨਿੰਦਰ ਕੌਰ ਦੇ ਹੀ ਕੰਮ ਆਵੇਗਾ। ਅੱਖਾਂ ਵਿੱਚ ਹੰਝੂ ਲੈ ਕੇ ਉਹ ਮੰਜੇ 'ਤੇ ਬੈਠ ਗਈ ਤੇ ਸੋਚਣ ਲੱਗੀ ਕਿ ਅਜੇ ਦੋ ਮਹੀਨੇ ਪਹਿਲਾਂ ਤਾਂ ਸਭ ਕੁਝ ਠੀਕ-ਠਾਕ ਚੱਲ ਰਿਹਾ ਸੀ। ਨੂੰਹ ਪੁੱਤਰ ਪਿਓ ਦੇ ਡਰ ਤੋਂ ਹੀ ਸਹੀ, ਚਲੋ ਸੇਵਾ ਤਾਂ ਕਰਦੇ ਹੀ ਸਨ। ਘਰ ਵਿੱਚ ਖੁਸ਼ੀਆਂ ਭਰਿਆ ਮਾਹੌਲ ਰਹਿੰਦਾ ਸੀ। ਇੱਕ ਦਿਨ ਸੁਰਿੰਦਰ ਸਿੰਘ ਨੇ ਆਪਣੇ ਪਿੰਡ ਜਾਣ ਦੀ ਜਿੱਦ ਕੀਤੀ ਤਾਂ ਨਿੰਦਰ ਕੌਰ ਨੇ ਮਨ੍ਹਾ ਕਰ ਦਿੱਤਾ ਕਿ ਰਹਿਣ ਦਿਓ, ਨੂੰਹ ਨੂੰ ਛੇਵਾਂ ਮਹੀਨਾ ਚੱਲ ਰਿਹਾ ਹੈ, ਇਸ ਤਰ੍ਹਾਂ ਉਸ ਨੂੰ ਇਕੱਲੀ ਛੱਡ ਕੇ ਜਾਣਾ ਚੰਗੀ ਗੱਲ ਨਹੀਂ। ਪਰ ਕੁਲਦੀਪ ਤੇ ਸ਼ਰਨ ਦੇ ਕਹਿਣ 'ਤੇ ਉਹ ਉਸ ਨਾਲ ਪਿੰਡ ਚਲੀ ਗਈ। ਉੱਥੇ ਜੇਠ ਜਠਾਣੀ, ਦਿਓਰ ਦਰਾਣੀ ਸਾਰਿਆਂ ਦਾ ਪਰਿਵਾਰ ਸੀ। ਉੱਥੇ ਜਾਣ ਤੋਂ ਕੁਝ ਦਿਨਾਂ ਬਾਅਦ ਹੀ ਉਹਨਾਂ ਦੀ ਤਬੀਅਤ ਵਿਗੜ ਗਈ ਤੇ ਕੁਝ ਘੰਟਿਆਂ ਬਾਅਦ ਸੁਰਿੰਦਰ ਸਿੰਘ ਨੇ ਦਮ ਤੋੜ ਦਿੱਤਾ। ਸਭ ਕੁਝ ਉੱਥੇ ਹੀ ਰੁਕ ਗਿਆ ਤੇ ਉਹਨਾਂ ਦਾ ਅੰਤਿਮ ਸੰਸਕਾਰ ਵੀ ਉੱਥੇ ਪਿੰਡ ਵਿੱਚ ਹੀ ਕੀਤਾ ਗਿਆ। ਪੰਦਰਾਂ ਦਿਨਾਂ ਦੀਆਂ ਰਸਮਾਂ ਤੋਂ ਬਾਅਦ ਕੁਲਦੀਪ ਤੇ ਸ਼ਰਨ ਤਾਂ ਵਾਪਸ ਆ ਗਏ ਸਨ, ਪਰ ਨਿੰਦਰ ਕੌਰ ਨੂੰ ਉਸ ਦੀ ਜੇਠ ਜਠਾਣੀ ਨੇ ਉੱਥੇ ਹੀ ਰੱਖ ਲਿਆ ਸੀ, ਇਹ ਕਹਿ ਕੇ ਕਿ ਸਵੇ ਮਹੀਨੇ ਤੋਂ ਬਾਅਦ ਹੀ ਇੱਥੋਂ ਜਾਈਂ।
ਅੱਜ ਸਵੇ ਮਹੀਨੇ ਬਾਅਦ ਉਹ ਪਿੰਡੋਂ ਵਾਪਸ ਆਈ ਸੀ, ਉਹ ਵੀ ਇਕੱਲੀ। ਉੱਥੇ ਤਾਂ ਪੂਰਾ ਪਰਿਵਾਰ ਉਸ ਨੂੰ ਸਟੇਸ਼ਨ 'ਤੇ ਛੱਡਣ ਆਇਆ ਸੀ, ਪਰ ਇੱਥੇ ਕੁਲਦੀਪ ਉਸ ਨੂੰ ਸਟੇਸ਼ਨ ਲੈਣ ਤੱਕ ਨਾ ਆਇਆ। ਅੱਗੋਂ ਕਹਿ ਰਿਹਾ ਸੀ ਕਿ ਬਹੁਤ ਜ਼ਰੂਰੀ ਕੰਮ ਹੈ। ਇੱਥੇ ਆ ਕੇ ਵੇਖਿਆ ਤਾਂ ਮੈਚ ਦੇਖ ਰਿਹਾ ਸੀ ਤੇ ਨਾਲ ਹੀ ਘਰ ਦਾ ਸਾਰਾ ਸਿਸਟਮ ਬਦਲ ਚੁੱਕਿਆ ਸੀ। ਇੰਨੀ ਜਲਦੀ ਨੂੰਹ ਪੁੱਤਰ ਮੋਹ ਤੋੜ ਲੈਣਗੇ, ਇਹਦੀ ਤਾਂ ਬਿਲਕੁਲ ਵੀ ਉਮੀਦ ਨਹੀਂ ਸੀ। ਵੱਡੇ ਕਮਰੇ ਤੋਂ ਸਿੱਧਾ ਸਟੋਰ ਰੂਮ ਵਿੱਚ ਪਹੁੰਚਾ ਦਿੱਤਾ। ਨਿੰਦਰ ਕੌਰ ਅਜੇ ਇਹ ਸਭ ਕੁਝ ਸੋਚ ਹੀ ਰਹੀ ਸੀ ਕਿ ਇੰਨੇ ਨੂੰ ਬਾਹਰੋਂ ਉਸ ਦੇ ਕੰਨੀਂ ਰੌਲਾ ਪੈਣ ਲੱਗਾ। ਬਾਹਰ ਜਾ ਕੇ ਵੇਖਿਆ ਕਿ ਜੋ ਨਿੰਦਰ ਕੌਰ ਦੇ ਲਈ ਨਾ ਉੱਠਣ ਵਾਲੇ ਨੂੰਹ ਪੁੱਤਰ ਸ਼ਰਨ ਦੇ ਪੇਕਿਆਂ ਦਾ ਸਵਾਗਤ ਕਰ ਰਹੇ ਸਨ। ਨਿੰਦਰ ਕੌਰ ਨੂੰ ਇੰਨਾ ਟਾਈਮ ਹੋ ਗਿਆ ਸੀ ਆਈ ਨੂੰ, ਕਿਸੇ ਨੇ ਇੱਕ ਗਲਾਸ ਪਾਣੀ ਤੱਕ ਨਾ ਪੁੱਛਿਆ। ਉੱਥੇ ਨੂੰਹ ਦੇ ਪੇਕਿਆਂ ਲਈ ਬੇਟਾ ਰਸੋਈ ਵਿੱਚੋਂ ਖੁਦ ਪਾਣੀ ਦੀ ਟਰੇ ਸਜਾ ਕੇ ਲਿਆ ਰਿਹਾ ਸੀ। ਇੰਨੇ ਲੋਕਾਂ ਦੇ ਵਿੱਚ ਨਿੰਦਰ ਕੌਰ ਆਪਣੇ ਆਪ ਨੂੰ ਇਕੱਲੀ ਮਹਿਸੂਸ ਕਰ ਰਹੀ ਸੀ ਤੇ ਵਾਪਸ ਜਾ ਕੇ ਉਸੇ ਕਮਰੇ ਵਿੱਚ ਬੈਠ ਗਈ। ਦੋ ਘੰਟੇ ਤੱਕ ਉੱਥੇ ਹੀ ਰਹੀ। ਕਿਸੇ ਨੇ ਕੋਈ ਚਾਹ ਪਾਣੀ ਜਾਂ ਫਿਰ ਨਾਸ਼ਤਾ ਤੱਕ ਨਾ ਪੁੱਛਿਆ। ਦੋ ਘੰਟਿਆਂ ਬਾਅਦ ਲੱਗਿਆ ਕਿ ਸ਼ਰਨ ਦੇ ਪੇਕੇ ਵਾਪਸ ਜਾ ਚੁੱਕੇ ਹਨ। ਸ਼ਾਇਦ ਉਹ ਉਸ ਦੀ ਭੈਣ ਤੇ ਮੰਮੀ ਨੂੰ ਛੱਡਣ ਆਏ ਸੀ, ਕਿਉਂਕਿ ਉਹ ਦੋਵੇਂ ਹੀ ਹੁਣ ਘਰ ਵਿੱਚ ਮੌਜੂਦ ਸਨ। ਉਹਨਾਂ ਦੀ ਹੀ ਆਵਾਜ਼ ਬਾਹਰੋਂ ਆ ਰਹੀ ਸੀ ਤੇ ਨਿੰਦਰ ਕੌਰ ਨੂੰ ਭੁੱਖ ਵੀ ਲੱਗ ਚੁੱਕੀ ਸੀ। ਅੱਕ ਹਾਰ ਕੇ ਉਹ ਆਪ ਹੀ ਉੱਠੀ ਤੇ ਰਸੋਈ ਵਿੱਚ ਗਈ। ਉੱਥੇ ਖਾਣ ਨੂੰ ਕੁਝ ਵੀ ਨਹੀਂ ਸੀ। ਖਾਣਾ ਵੀ ਬਾਹਰੋਂ ਮੰਗਵਾਇਆ। ਪਏ ਜੂਠੇ ਭਾਂਡੇ ਸਭ ਕੁਝ ਦੱਸ ਰਹੇ ਸਨ। ਇੰਨੇ ਨੂੰ ਸ਼ਰਨ ਅੰਦਰ ਆਈ ਤੇ ਕਹਿੰਦੀ, ਮਾਂ ਜੀ, ਕੀ ਲੱਭ ਰਹੇ ਹੋ? ਖਾਣਾ ਤਾਂ ਬਚਿਆ ਨਹੀਂ ਤੇ ਨਾ ਹੀ ਮੈਨੂੰ ਯਾਦ ਰਿਹਾ ਕਿ ਤੁਹਾਡੇ ਲਈ ਖਾਣਾ ਰੱਖ ਲਵਾਂ। ਤੁਸੀਂ ਦੁੱਧ ਨਾਲ ਬਿਸਕੁਟ ਖਾ ਲਓ ਜਾਂ ਫਿਰ ਆਪਣੇ ਲਈ ਕੁਝ ਬਣਾ ਲਓ। ਮੇਰੇ ਵਿੱਚ ਤਾਂ ਹਿੰਮਤ ਨਹੀਂ ਖਾਣਾ ਬਣਾਉਣ ਦੀ। ਇੰਨਾ ਕਹਿ ਕੇ ਸ਼ਰਨ ਰਸੋਈ ਤੋਂ ਬਾਹਰ ਆ ਗਈ। ਨਿੰਦਰ ਕੌਰ ਵਿੱਚ ਵੀ ਕੁਝ ਬਣਾਉਣ ਦੀ ਹਿੰਮਤ ਨਹੀਂ ਸੀ। ਇੱਕ ਤਾਂ ਸਵਾ ਮਹੀਨਾ ਪਹਿਲੇ ਦਾ ਗਮ ਉਸ ਦੇ ਅੰਦਰੋਂ ਗਿਆ ਨਹੀਂ ਸੀ, ਕਿਉਂਕਿ ਕਿਸੇ ਆਪਣੇ ਦੀ ਅਚਾਨਕ ਮੌਤ ਤਾਂ ਵੈਸੇ ਵੀ ਬੰਦੇ ਦੀ ਅੰਦਰਲੀ ਹਿੰਮਤ ਤੋੜ ਦਿੰਦੀ ਹੈ, ਪਰ ਇਹ ਤਾਂ ਉਸ ਦਾ ਪਤੀ ਸੀ, ਹਿੰਮਤ ਹੁੰਦੀ ਵੀ ਕਿੱਥੋਂ? ਉੱਤੋਂ ਟ੍ਰੇਨ ਦਾ ਥਕਾ ਦੇਣ ਵਾਲਾ ਇੰਨਾ ਲੰਬਾ ਸਫ਼ਰ ਸੀ ਤੇ ਉਹ ਆਪਣੇ ਲਈ ਇੱਕ ਗਲਾਸ ਪਾਣੀ ਲੈ ਕੇ ਕਮਰੇ ਵਿੱਚ ਆ ਗਈ। ਕੁਝ ਦੇਰ ਬੈਠੀ ਰੋਂਦੀ ਰਹੀ। ਫਿਰ ਯਾਦ ਆਇਆ ਕਿ ਉੱਥੋਂ ਆਉਂਦਿਆਂ ਦਰਾਣੀ ਨੇ ਕੁਝ ਰੋਟੀਆਂ ਪੈਕ ਕਰਕੇ ਦਿੱਤੀਆਂ ਸਨ, ਜਿਸ ਵਿੱਚੋਂ ਉਸਨੇ ਰਸਤੇ ਵਿੱਚ ਸਿਰਫ ਦੋ ਰੋਟੀਆਂ ਹੀ ਖਾਧੀਆਂ ਸਨ।
ਬੈਗ ਵਿੱਚੋਂ ਖਾਣਾ ਕੱਢਿਆ, ਵੇਖਿਆ ਕਿ ਸਬਜ਼ੀ ਖਰਾਬ ਹੋ ਚੁੱਕੀ ਸੀ, ਪਰ ਰੋਟੀਆਂ ਸਹੀ ਸਲਾਮਤ ਸੀ। ਉਹੀ ਦੋ ਰੋਟੀਆਂ ਖਾ ਕੇ ਨਿੰਦਰ ਕੌਰ ਮੰਜੇ ਤੇ ਲੰਮੀ ਪੈ ਗਈ। ਇੱਧਰ-ਉੱਧਰ ਪਾਸੇ ਲੈਂਦਿਆਂ ਕਾਫ਼ੀ ਦੇਰ ਰਾਤ ਉਸ ਨੂੰ ਨੀਂਦ ਆਈ। ਇਸੇ ਕਾਰਨ ਸਵੇਰੇ ਅੱਖ ਵੀ ਲੇਟ ਖੁੱਲ੍ਹੀ। ਉੱਠ ਕੇ ਬਾਹਰ ਆਈ ਤੇ ਵੇਖਿਆ ਕਿ ਸਾਰੇ ਹੱਸ-ਹੱਸ ਕੇ ਚਾਹ ਨਾਸ਼ਤਾ ਕਰ ਰਹੇ ਸਨ। ਸਾਰਿਆਂ ਦੀ ਪਲੇਟ ਵਿੱਚ ਗਰਮ-ਗਰਮ ਪਕੌੜੇ ਤੇ ਜਲੇਬੀਆਂ ਨਜ਼ਰ ਆ ਰਹੀਆਂ ਸਨ। ਨਿੰਦਰ ਕੌਰ ਨੂੰ ਵੇਖਦਿਆਂ ਹੀ ਸਾਰੇ ਚੁੱਪ ਹੋ ਗਏ। ਇੰਨੇ ਨੂੰ ਕੁਲਦੀਪ ਬੋਲਿਆ ਕਿ ਮਾਂ, ਤੁਸੀਂ ਆਪਣੇ ਕਮਰੇ ਵਿੱਚ ਬੈਠੋ, ਤੁਹਾਡਾ ਨਾਸ਼ਤਾ ਮੈਂ ਕਮਰੇ ਵਿੱਚ ਹੀ ਲੈ ਕੇ ਆਉਂਦਾ ਹਾਂ। ਉਸ ਦੀ ਗੱਲ ਮੰਨ ਕੇ ਨਿੰਦਰ ਕੌਰ ਵਾਪਸ ਕਮਰੇ ਵਿੱਚ ਚਲੀ ਗਈ। ਥੋੜ੍ਹੀ ਦੇਰ ਬਾਅਦ ਕੁਲਦੀਪ ਚਾਹ ਨਾਸ਼ਤਾ ਲੈ ਕੇ ਕਮਰੇ ਵਿੱਚ ਆਇਆ ਤੇ ਚਾਹ ਨਾਸ਼ਤਾ ਦੇ ਕੇ ਕਹਿੰਦਾ ਕਿ ਆਹ ਲਓ ਮਾਂ, ਚਾਹ ਪੀ ਲਓ ਤੇ ਰੱਬ ਦਾ ਵਾਸਤਾ ਆਪਣੇ ਕਮਰੇ ਤੱਕ ਹੀ ਸੀਮਤ ਰਿਹਾ ਕਰੋ। ਤੇ ਨਿੰਦਰ ਕੌਰ ਬੜੀ ਹੈਰਾਨ ਹੋ ਕੇ ਕੁਲਦੀਪ ਦੇ ਮੂੰਹ ਵੱਲ ਵੇਖਣ ਲੱਗ ਪਈ। ਉਸ ਦੀਆਂ ਸਵਾਲ ਭਰੀਆਂ ਨਜ਼ਰਾਂ ਨੂੰ ਵੇਖਦਿਆਂ ਹੋਇਆਂ ਕੁਲਦੀਪ ਬੋਲਿਆ ਕਿ ਵੇਖ ਮਾਂ, ਤੈਨੂੰ ਪਤਾ ਹੈ ਕਿ ਪਾਪਾ ਦੇ ਜਾਣ ਦਾ ਦੁੱਖ ਬਹੁਤ ਹੈ, ਪਰ ਕਰ ਵੀ ਕੀ ਸਕਦੇ ਹਾਂ। ਉਹਨਾਂ ਦੀ ਉਮਰ ਹੋ ਚੁੱਕੀ ਸੀ, ਇਸ ਲਈ ਉਹ ਇਸ ਦੁਨੀਆ ਤੋਂ ਚਲੇ ਗਏ। ਪਰ ਜੇਕਰ ਤੁਸੀਂ ਇਸ ਤਰ੍ਹਾਂ ਵਾਰ-ਵਾਰ ਦੁਖੀ ਚਿਹਰਾ ਲੈ ਕੇ ਸ਼ਰਨ ਦੇ ਸਾਹਮਣੇ ਆਓਗੇ ਤਾਂ ਹੋਣ ਵਾਲੇ ਬੱਚੇ ਤੇ ਬੁਰਾ ਅਸਰ ਪਵੇਗਾ। ਇਸ ਲਈ ਕਹਿ ਰਿਹਾ ਹਾਂ ਕਿ ਤੁਸੀਂ ਅੰਦਰ ਹੀ ਰਿਹਾ ਕਰੋ। ਵੈਸੇ ਵੀ ਲੋਕ ਕਹਿੰਦੇ ਹਨ ਕਿ ਇੱਕ ਵਿਧਵਾ। ਬੋਲਦਿਆਂ-ਬੋਲਦਿਆਂ ਕੁਲਦੀਪ ਇੱਕਦਮ ਚੁੱਪ ਹੋ ਗਿਆ ਤੇ ਬਾਹਰ ਚਲਾ ਗਿਆ। ਨਿੰਦਰ ਕੌਰ ਕੁਲਦੀਪ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਗਈ ਤੇ ਉਸ ਦਾ ਦਿਲ ਉੱਚੀ-ਉੱਚੀ ਰੋ ਰਿਹਾ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਸ ਦੇ ਬੇਟੇ ਦੇ ਅੰਦਰ ਦਿਲ ਹੈ ਜਾਂ ਪੱਥਰ। ਉਹ ਆਪਣੀ ਮਾਂ ਦੇ ਲਈ ਇੰਨਾ ਮਾੜਾ ਕਿਵੇਂ ਸੋਚ ਸਕਦਾ ਹੈ। ਜੇਕਰ ਉਸ ਦੀ ਮਾਂ ਵਿਧਵਾ ਹੋ ਚੁੱਕੀ ਹੈ ਤਾਂ ਉਹ ਉਸ ਦਾ ਪਰਛਾਵਾਂ ਆਪਣੀ ਪਤਨੀ ਤੇ ਹੋਣ ਵਾਲੇ ਬੱਚੇ ਤੇ ਨਹੀਂ ਪਵਾਉਣਾ ਚਾਹੁੰਦਾ। ਅਜੇ ਤਾਂ ਦੋ ਦਿਨਾਂ ਵਿੱਚ ਹੀ ਉਸ ਨੇ ਇੰਨਾ ਕੁਝ ਦਿਖਾ ਦਿੱਤਾ। ਇਸ ਤਰ੍ਹਾਂ ਤਾਂ ਇਹ ਮੇਰੀ ਜ਼ਿੰਦਗੀ ਨਰਕ ਬਣਾ ਦੇਵੇਗਾ। ਇਹੀ ਸੋਚ-ਸੋਚ ਕੇ ਨਿੰਦਰ ਕੌਰ ਨੇ ਚਾਹ ਵੀ ਨਾ ਪੀਤੀ ਤੇ ਉਹ ਹੌਕਿਆਂ ਨਾਲ ਰੋਣ ਲੱਗ ਪਈ। ਉਹ ਇੰਨੀ ਉੱਚੀ-ਉੱਚੀ ਰੋ ਰਹੀ ਸੀ, ਪਰ ਉਸ ਨੂੰ ਚੁੱਪ ਕਰਾਉਣ ਵਾਲਾ ਕੋਈ ਵੀ ਨਹੀਂ ਸੀ। ਆਖਿਰਕਾਰ ਰੋ-ਧੋ ਕੇ ਹੌਸਲਾ ਕਰਕੇ ਆਪਣੇ ਆਪ ਚੁੱਪ ਹੋ ਗਈ ਤੇ ਚੁੰਨੀ ਦੇ ਪੱਲੇ ਨਾਲ ਆਪਣੇ ਹੰਝੂ ਪੂੰਝ ਲਏ। ਕੁਝ ਟਾਈਮ ਮੱਥੇ ਤੇ ਹੱਥ ਰੱਖ ਕੇ ਬੈਠੀ ਰਹੀ ਤੇ ਸੋਚਦੀ ਰਹੀ। ਫਿਰ ਉਸਨੇ ਇੱਕ ਫੈਸਲਾ ਕੀਤਾ। ਰਾਤ ਨੂੰ ਜਦੋਂ ਕੁਲਦੀਪ ਆਪਣੇ ਆਫਿਸ ਤੋਂ ਵਾਪਸ ਘਰ ਆ ਗਿਆ ਤੇ ਸਾਰੇ ਜਣੇ ਬਾਹਰ ਵਾਲੇ ਕਮਰੇ ਵਿੱਚ ਬੈਠ ਕੇ ਇੱਕ ਦੂਜੇ ਨਾਲ ਹਾਸਾ ਮਜ਼ਾਕ ਕਰ ਰਹੇ ਸੀ ਤੇ ਨਿੰਦਰ ਕੌਰ ਵੀ ਉਸ ਕਮਰੇ ਵਿੱਚ ਆ ਕੇ ਆ ਗਈ। ਉੱਥੇ ਹੀ ਆ ਕੇ ਸੋਫੇ ਤੇ ਬੈਠ ਗਈ। ਉਸ ਦੇ ਆਉਂਦਿਆਂ ਹੀ ਸਾਰੇ ਚੁੱਪ ਹੋ ਗਏ ਤੇ ਕੁਲਦੀਪ ਨੇ ਕੌੜਾ ਜਿਹਾ ਝਾਕਿਆ, ਜਿਵੇਂ ਅੱਖਾਂ ਹੀ ਅੱਖਾਂ ਵਿੱਚ ਕਹਿ ਰਿਹਾ ਹੋਵੇ ਕਿ ਤੈਨੂੰ ਸਵੇਰੇ ਕੀ ਸਮਝਾਇਆ ਸੀ, ਫਿਰ ਕਮਰੇ 'ਚੋਂ ਬਾਹਰ ਕਿਉਂ ਆਈ?
ਪਰ ਨਿੰਦਰ ਕੌਰ ਚੁੱਪਚਾਪ ਕੁਲਦੀਪ ਵੱਲ ਵੇਖਦੀ ਰਹੀ ਤੇ ਕੁਲਦੀਪ ਨੂੰ ਬੋਲਣਾ ਹੀ ਪਿਆ ਕਿ ਮਾਂ, ਸਵੇਰੇ ਮੈਂ ਤੈਨੂੰ ਸਮਝਾਇਆ ਸੀ ਨਾ, ਫਿਰ ਵੀ ਤੂੰ ਬਾਹਰ ਆ ਗਈ। ਮੈਂ ਕਿਹਾ ਸੀ ਕਿ ਤੇਰਾ ਪਰਛਾਵਾਂ ਮੇਰੇ ਬੱਚੇ ਲਈ ਮਾੜਾ ਸਾਬਿਤ ਹੋਵੇਗਾ। ਇਹ ਸੁਣ ਕੇ ਨਿੰਦਰ ਕੌਰ ਨੇ ਉਸ ਨੂੰ ਮੁਸਕਰਾਉਂਦਿਆਂ ਹੋਇਆਂ ਕਿਹਾ ਕਿ ਹਾਂ ਯਾਦ ਹੈ, ਤੂੰ ਮੈਨੂੰ ਕਿਹਾ ਸੀ ਕਿ ਮੇਰਾ ਪਰਛਾਵਾਂ ਤੇਰੇ ਬੱਚੇ ਲਈ ਠੀਕ ਨਹੀਂ ਹੈ ਕਿਉਂਕਿ ਮੈਂ ਵਿਧਵਾ ਹੋ ਚੁੱਕੀ ਹਾਂ। ਜੇਕਰ ਮੇਰਾ ਪਰਛਾਵਾਂ ਤੇਰੀ ਪਤਨੀ ਤੇ ਬੱਚੇ ਲਈ ਠੀਕ ਨਹੀਂ ਹੈ ਤਾਂ ਤੂੰ ਆਪਣੀ ਪਤਨੀ ਨੂੰ ਲੈ ਕੇ ਇੱਥੋਂ ਕਿਤੇ ਹੋਰ ਚਲਾ ਜਾ। ਨਿੰਦਰ ਕੌਰ ਦੀ ਗੱਲ ਸੁਣ ਕੇ ਕੁਲਦੀਪ ਭੜਕ ਉੱਠਿਆ ਤੇ ਕਹਿੰਦਾ ਕਿ ਮੈਂ ਕਿਉਂ ਘਰ ਛੱਡ ਕੇ ਜਾਵਾਂ, ਹੁਣ ਘਰ ਦਾ ਅਸਲੀ ਮੁਖੀ ਤਾਂ ਮੈਂ ਹਾਂ ਤੇ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਗੱਲ ਨਹੀਂ ਕਰ ਸਕਦੇ। ਇੱਕ ਗੱਲ ਸੁਣ ਕੇ ਨਿੰਦਰ ਕੌਰ ਹੱਸਣ ਲੱਗ ਪਈ ਤੇ ਕਹਿੰਦੀ, ਅੱਛਾ ਸਰਦਾਰ ਜੀ, ਮੈਂ ਤੁਹਾਨੂੰ ਇੱਕ ਗੱਲ ਸਮਝਾ ਦੇਵਾਂ ਕਿ ਇਹ ਸਾਰਾ ਘਰ ਤੇ ਜ਼ਮੀਨ ਸਭ ਕੁਝ ਮੇਰੇ ਨਾਮ ਤੇ ਹੈ ਤੇ ਫਿਰ ਕਿਸ ਹੱਕ ਨਾਲ ਤੁਸੀਂ ਆਪਣੇ ਆਪ ਨੂੰ ਇਸ ਘਰ ਦਾ ਮੁਖੀਆ ਸਮਝ ਰਹੇ ਹੋ? ਉਦੋਂ ਹੀ ਸ਼ਰਨ ਬੋਲੀ ਕਿ ਮੰਮੀ ਜੀ, ਤੁਹਾਨੂੰ ਦੱਸ ਦੇਵਾਂ ਕਿ ਘਰ ਦੇ ਸਾਰੇ ਖਰਚੇ ਹੁਣ ਇਹ ਚੁੱਕਦੇ ਹਨ, ਇਸ ਲਈ ਆਟੇ ਦਾਲ ਦੇ ਪੈਸੇ ਕਮਾਉਣਾ ਤੁਹਾਡੇ ਵੱਸ ਦੀ ਗੱਲ ਨਹੀਂ ਰਹੀ। ਉਦੋਂ ਹੀ ਨਿੰਦਰ ਕੌਰ ਖੜ੍ਹੀ ਹੋ ਕੇ ਬੋਲੀ, ਅੱਛਾ, ਉਸ ਦੀ ਚਿੰਤਾ ਤੁਸੀਂ ਨਾ ਕਰੋ। ਵੈਸੇ ਵੀ ਤੇਰੇ ਪਤੀ ਦੇ ਹੱਥ ਦਾ ਅਜੇ ਤੱਕ ਆਟਾ ਦਾਲ ਮੈਂ ਨਹੀਂ ਖਾਧਾ। ਜਦੋਂ ਤੱਕ ਤੇਰਾ ਸਹੁਰਾ ਜੀਂਦਾ ਸੀ ਉਸ ਨੇ ਘਰ ਦਾ ਸਾਰਾ ਖਰਚਾ ਦਿੱਤਾ ਸੀ। ਜਦੋਂ ਉਸ ਦੀ ਮੌਤ ਹੋਈ ਤਾਂ ਮੈਂ ਪਿੰਡ ਵਿੱਚ ਸੀ ਤੇ ਜਦੋਂ ਦੀ ਇੱਥੇ ਆਈ ਹਾਂ ਮੈਂ ਤੁਹਾਡੇ ਘਰ ਦਾ ਕੁਝ ਵੀ ਨਹੀਂ ਖਾਧਾ। ਇਸ ਲਈ ਮੈਨੂੰ ਆਟੇ ਦਾਲ ਦਾ ਰੋਹਬ ਵਿਖਾਉਣ ਦੀ ਜ਼ਰੂਰਤ ਨਹੀਂ। ਮੈਂ ਆਪਣੇ ਰਾਸ਼ਨ ਦਾ ਖੁਦ ਬੰਦੋਬਸਤ ਕਰ ਲਵਾਂਗੀ ਤੇ ਤੁਸੀਂ ਦੋਵੇਂ ਆਪਣਾ ਬੰਦੋਬਸਤ ਕਿਤੇ ਹੋਰ ਕਰ ਲਓ। ਨਿੰਦਰ ਕੌਰ ਦਾ ਬਦਲਿਆ ਰੂਪ ਵੇਖ ਕੇ ਸ਼ਰਨ ਦੀ ਮੰਮੀ ਵੀ ਬੋਲੀ ਕਿ ਭੈਣ ਜੀ, ਤੁਸੀਂ ਤਾਂ ਜਵਾਕਾਂ ਦੀ ਗੱਲ ਨੂੰ ਦਿਲ ਤੇ ਲਗਾ ਬੈਠੇ, ਬੱਚੇ ਹਨ, ਮਾਫ਼ ਕਰ ਦਿਓ। ਨਿੰਦਰ ਕੌਰ ਕਹਿੰਦੀ, ਮੈਂ ਮੈਨੂੰ ਮਾਫ਼ ਕਰਿਓ ਭੈਣ ਜੀ, ਇਹ ਹੁਣ ਬੱਚੇ ਨਹੀਂ ਰਹੇ, ਇੱਕ ਬੱਚੇ ਦੇ ਮਾਂ-ਪਿਓ ਬਣਨ ਵਾਲੇ ਹਨ। ਤੇ ਤੁਸੀਂ ਉਦੋਂ ਕਿਉਂ ਨਹੀਂ ਬੋਲੇ ਜਦੋਂ ਇਹ ਮੇਰੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰ ਰਹੇ ਸੀ, ਕਿਉਂਕਿ ਤੁਸੀਂ ਵੀ ਕੱਲ੍ਹ ਤੋਂ ਇਸ ਘਰ ਵਿੱਚ ਸਭ ਕੁਝ ਦੇਖ ਰਹੇ ਹੋ। ਇਸ ਲਈ ਮੈਂ ਹੋਰ ਕੁਝ ਨਹੀਂ ਸੁਣਨਾ ਚਾਹੁੰਦੀ। ਆਪਣੇ ਧੀ ਤੇ ਜਵਾਈ ਨੂੰ ਕਹੋ ਕਿ ਆਪਣਾ ਬੰਦੋਬਸਤ ਕਿਤੇ ਹੋਰ ਕਰ ਲੈਣ। ਮੈਂ ਇਹਨਾਂ ਨੂੰ ਇਸ ਘਰ ਵਿੱਚ ਨਹੀਂ ਰਹਿਣ ਦੇਵਾਂਗੀ। ਨਿੰਦਰ ਕੌਰ ਨੇ ਵੀ ਆਪਣੀ ਕੁੜਮਣੀ ਦੇ ਸਾਹਮਣੇ ਹੱਥ ਜੋੜਦਿਆਂ ਹੋਇਆਂ ਕਿਹਾ। ਸਾਰਿਆਂ ਦੇ ਸਮਝਾਉਣ ਤੋਂ ਬਾਅਦ ਵੀ ਨਿੰਦਰ ਕੌਰ ਮੰਨਣ ਨੂੰ ਤਿਆਰ ਨਾ ਹੋਈ। ਕਾਫੀ ਦੇਰ ਸੋਚਣ ਤੋਂ ਬਾਅਦ ਇਹ ਫੈਸਲਾ ਲਿਆ ਲਿਆ ਗਿਆ ਕਿ ਸ਼ਰਨ ਨੂੰ ਉਸ ਦੀ ਮਾਂ ਪੇਕਿਆਂ ਤੇ ਲੈ ਜਾਵੇਗੀ ਤੇ ਉਸ ਦੀ ਡਿਲੀਵਰੀ ਵੀ ਉੱਥੇ ਹੀ ਹੋਵੇਗੀ। ਉਨੀ ਦੇਰ ਨੂੰ ਕੁਲਦੀਪ ਆਪਣੇ ਘਰ ਦਾ ਬੰਦੋਬਸਤ ਕਰ ਲਵੇਗਾ। ਜੇਕਰ ਬੰਦੋਬਸਤ ਨਾ ਵੀ ਹੋਇਆ ਤਾਂ ਉਦੋਂ ਤੱਕ ਉਸ ਨੂੰ ਕਿਰਾਇਆ ਦੇਣਾ ਪਵੇਗਾ।
ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇਕਰ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਤੁਹਾਨੂੰ ਨਿੰਦਰ ਕੌਰ ਦਾ ਫੈਸਲਾ ਕਿਸ ਤਰ੍ਹਾਂ ਦਾ ਲੱਗਿਆ, ਇਹ ਵੀ ਜ਼ਰੂਰ ਦੱਸਿਓ। ਇਸ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਬੁਢਾਪੇ ਵਿੱਚ ਇਨਸਾਨ ਨੂੰ ਆਪਣੇ ਹੱਥ ਵੱਢ ਕੇ ਨੂੰਹਾਂ ਪੁੱਤਾਂ ਨੂੰ ਨਹੀਂ ਫੜਾ ਦੇਣੇ ਚਾਹੀਦੇ। ਆਪਣੇ ਹੱਥ ਵਿੱਚ ਇੰਨੀ ਕੁ ਜਾਇਦਾਦ ਜਾਂ ਫਿਰ ਪ੍ਰਾਪਰਟੀ ਜ਼ਰੂਰ ਰੱਖੋ ਤਾਂ ਜੋ ਬੁਢਾਪੇ ਵਿੱਚ ਤੁਹਾਡੇ ਜੀਵਨ ਸਾਥੀ ਦੇ ਜਾਣ ਤੋਂ ਬਾਅਦ ਤੁਹਾਡੀ ਕਦਰ ਹੁੰਦੀ ਰਹੇ। ਜੇਕਰ ਤੁਹਾਡੇ ਕੋਲ ਕੋਈ ਜਾਇਦਾਦ ਹੋਵੇਗੀ ਤੇ ਤਾਂ ਹੀ ਨੂੰਹਾਂ ਪੁੱਤਰ ਤੁਹਾਡੀ ਕਦਰ ਕਰਨਗੇ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।